ਨਾਰਕੋ ਕਾਰਟਲ ਜਿਹੜਾ ਉਹ ਬਸਟ ਕੀਤਾ ਗਿਆ ਕਰਾਸ ਬਾਰਡਰ ਦੋ ਵੱਡੇ ਸਮੱਗਰ ਫੜੇ ਗਏ ਤੇ ਟੋਟਲ ਰਿਕਵਰੀ ਜਿਹੜੀ ਹੈ 2 ਕਿਲੋ 815 ਗ੍ਰਾਮ ਆਇਸ ਮੈਟਾਫੈਟਾਮਾਈਨ ਜਿਹਨੂੰ ਕਹਿੰਦੇ ਆ ਉਹ ਬਰਾਮਦ ਹੋਈ ਹੈ ਦੋਨੇ ਜਿਹੜੀਆਂ ਆ ਬੰਦਿਆਂ ਤੋਂ ਬਰਾਮਦ ਹੋਈ ਜਿਹੜੀ ਕੰਟਰਾਬੈਂਡ ਹੈ ਇਹ ਡਰੋਨ ਰਾਹੀਂ ਕਰਾਸ ਦਾ ਇੰਟਰਨੈਸ਼ਨਲ ਬਾਰਡਰ ਪੁਸ਼ ਕੀਤੀ ਗਈ ਸੀ ਔਰ ਇਹ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਜੇ ਚਗੁਰੇਵਕ ਸਿੰਘ ਘਰਿਆਲੇ ਦਾ ਹੈ ਤਹਿਸੀਲ ਪੱਟੀ ਤਰਨਤਾਰਨ ਦਾ ਉਹ ਖੇਤੀਬਾੜੀ ਦਾ ਕੰਮ ਕਰਦਾ ਇਹ ਅਰੈਸਟ ਹੋਇਆ ਗੇਟਕੀਮਾ ਅਗ੍ਹੇਰੀਏ ਚ ਬਲਜੀਤ ਸਿੰਘ ਗੁਰਨਾਨਕਪੁਰਾ ਅੰਮ੍ਰਿਤਸਰ ਗੁਰਨਾਨਕਪੁਰਾ ਅੰਮ੍ਰਿਤਸਰ ਦਾ ਇਹ ਲੇਬਰ ਦਾ ਕੰਮ ਕਰਾਇਆ ਮਕਬੂਲਪੁਰੇ ਤੋਂ ਅਰੈਸਟ ਹੋਇਆ ਇਹਦੇ ਜਿਹੜਾ ਬੈਕਗ੍ਰਾਉਂਡ ਇਹੀ ਹੈ ਕਿ ਸਾਡੇ ਦੋ ਆਫੀਸਰਸ ਨੇ ਬਹੁਤ ਸ਼ਲਾਘਾ ਜੋ ਕੰਮ ਕੀਤਾ ਹੈ ਇਨਸਪੈਕਟਰ ਮਨਜੀਤ ਕੋਰ ਐਸਐਚਓ ਗੇਟਕੀਮਾ ਤੇ ਇਨਸਪੈਕਟਰ ਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ਜਸਪਾਲ ਸਿੰਘ ਐਸసీపీ ਵਿਸ਼ਾਲਜੀਤ ਜੀ ਔਰ ਸਾਡੇ ਜਿਹੜੇ ACP ਇਨਵੈਸਟੀਗੇਸ਼ਨ ਹਰਮਿੰਦਰ ਔਰ DCP ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਸਾਡੇ DCP ਸਿਟੀ ਜਗਜੀਤ ਵਾਲੀਆ ਜੀ ਇਹਨਾਂ ਸਾਰਿਆਂ ਨੇ ਬਹੁਤ ਇਹਨੂੰ ਅੱਛੇ ਤਰ੍ਹਾਂ ਨਾਲ ਇਹਨੂੰ ਆਪਰੇਸ਼ਨ ਨੂੰ ਅੰਜਾਮ ਦੇ ਕੇ ਕਲਮਿਨੇਟ ਕੀਤਾ ਮੈਟਾਫੈਟਾਮਾਈਨ ਦੀ ਗੱਲ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਤਾਂ ਇਹ 50 ਗ੍ਰਾਮ ਦੇ ਉੱਤੇ ਕਮਰਸ਼ਲ ਹੋ ਜਾਂਦੀ ਹੈ ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਹੀਰੋਇਨ ਜਿਹੜੀ 250 ਗ੍ਰਾਮ ਦੇ ਉੱਤੇ ਕਮਰਸ਼ਲ ਹੁੰਦੀ ਹੈ। ਤੋਂ ਇਹ ਆਲਮੋਸਟ ਜੇ ਆਪਾਂ ਦਾ ਧਿਆਨ ਦਈਏ ਤਾਂ 56 ਟਾਈਮਸ ਕਮਰਸ਼ਲ ਕੁਆਂਟੀਟੀ ਤੋਂ ਉੱਪਰ ਹੈਗੀ ਹੈ ਇਹ। 56.3 ਟੂ ਬੀ ਪ੍ਰੀਸਾਈਸ। ਉਹਨੇ ਵਾਰੀ ਮਤਲਬ 50 ਗ੍ਰਾਮ ਨੂੰ ਜਿੰਨਾ ਆਪਾਂ ਉੱਪਰ ਲੈ ਕੇ ਜਾਈਏ ਤੇ 2 ਕਿਲੋ 815 ਗ੍ਰਾਮ ਬਣੇਗੀ। ਤੇ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਮੈਟਾਫੇਟਾਮਾਈਨ ਜਿਹੜੀ ਐ ਇਹ ਡਰੱਗ ਹਿਰੋਇਨ ਦੀ ਜਗ੍ਹਾ ਰਿਪਲੇਸਮੈਂਟ ਕਰਨ ਦਾ ਦਾ ਸਮਗਰਜ਼ਾ ਤੇ ਜਿਹੜੇ ਇਸ ਸ਼ਰਾਰਤੀ ਕ੍ਰਿਮਨਲ ਅੰਸਰ ਨੇ ਉਹਨਾਂ ਦਾ ਉਪਰਾਲਾ ਰਹਿੰਦਾ ਕੋਈ ਉਹਦੇ ਵਿੱਚ ਕੋਈ ਕਲਟੀਵੇਸ਼ਨ ਕਰਨ ਦੀ ਲੋੜ ਨਹੀਂ ਹਿਰੋਇਨ ਤਾਂ ਜਿਹੜੀ ਐ ਡੈਰੀਵੇਟਿਵ ਐ ਓਪੀਆਇਡ ਦੀ ਖੇਤਾਂ ਦੇ ਵਿੱਚ ਲਾਉਣੇ ਪੈਣਗੇ ਹੋਰ ਕਰਨਗੇ ਚੁੱਪ ਕਰਕੇ ਲੈਬ 'ਚ ਬਣਾ ਕੇ ਬੰਦੇ ਨੂੰ ਵਰਤਦੇ ਔਰ ਇਹਦਾ ਜਿਹੜਾ ਜੋ ਇਹਦੀਆਂ ਜੇ ਸਿੰਪਟਮ ਸਮਝ ਸਕਦੇ ਹੋ ਇਹਦੀ ਐਡਿਕਸ਼ਨ ਬਹੁਤ ਫਾਸਟ ਹੁੰਦੀ ਹੈ ਵਾਇਲੈਂਟ ਹੁੰਦਾ ਬੰਦਾ ਤੇ ਵਕ ਵਕ ਮੁਲਕਾਂ ਦੇ ਵਿੱਚ ਇਹਦਾ ਹੀ ਹੁਣ ਜਿਹੜੀ ਹੈ ਪ੍ਰਸਾਰ ਹੋ ਰਿਹਾ ਬਾਰ ਬਾਰ ਔਰ ਇਹਦੇ ਚ ਜਿਹੜੀ ਆਪਾਂ ਪਹਿਲਾਂ ਵੀ ਪਿਛਲੇ ਸਾਲ ਵੀ 3 ਕਿਲੋ 52 ਗ੍ਰਾਮ ਆਈਸ ਫੜੀ ਸੀਗੀ ਉਦੋਂ ਵੀ ਹੁਣ ਐਤਕੀ ਵੀ ਉਨੀ ਤਕਰੀਬਨ ਹੋ ਗਈ ਹੈ ਮੇਨਲੀ ਜਿਹੜੀ ਮੈਟਰਪੋਲਿਟਨ ਸਾਡੇ ਸ਼ਹਿਰ ਨੇ ਉਹਨਾਂ 'ਚ ਜਿਹੜੀਆਂ ਰੇਪ ਪਾਰਟੀਆਂ ਸੋ ਕਾਲਡ ਹੈਗੀਆਂ ਉਹਨਾਂ 'ਚ ਯੂਜ਼ ਇਹ 'ਚ ਕਾਫੀ ਹੁੰਦੀ ਹੈ। ਔਰ ਇਹਦੇ 'ਚ ਜਿਹੜਾ ਦੋਨੋਂ ਸਾਡੇ ਮੁਲਜ਼ਮ ਨੇ ਇਹਨਾਂ ਦੀ ਪੁੱਛਗਿੱਛ ਅਸੀਂ ਡਿਟੇਲ 'ਚ ਕਰ ਰਹੇ ਆ। ਸੋ ਥੈਟ ਇਹਨਾਂ ਦੇ ਲਿੰਕੇਜਸ ਵੀ ਅੱਗੇ ਕਿੱਥੇ ਡਿਲੀਵਰੀ ਕਰਨੀ ਸੀਗੀ ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਉਣ। ਅਮਰ ਸੱਚ ਉਹ ਰੇਪ ਪਾਰਟੀਆਂ ਸਾਬੀਆਂ ਅਮਰ ਸੱਚ। ਮੈਂ ਤਾਂ ਸੁਣੀ ਨਹੀਂ ਜੀ ਬਟ মেট্রੋਪੋਲੀਟਨ ਵੱਡੇ ਸ਼ਹਿਰਾਂ ਦਾ ਡੈਫੀਨਿਟਲੀ ਕਹਿ ਰਹੇ ਨੇ ਜੀ। ਬਟ ਅਸੀਂ ਕਿਸੇ ਨੂੰ ਵੀ ਸਪੇਅਰ ਨਹੀਂ ਕਰਦੇ ਤੁਹਾਨੂੰ ਪਤਾ ਪਿਛਲੀ ਵਾਰ ਵੀ ਅਸੀਂ ਕਾਫੀ ਜਿਹੜੇ ਬੰਦੇ ਕਿਸੇ ਤਰ੍ਹਾਂ ਨਾਲ ਵੀ ਕਿਸੇ ਡਰੱਗ ਯੂਜੇਜ ਨੂੰ ਇਨਕਰੇਜ ਕਰਦੇ ਆ ਜਾਂ ਸੇਵਨ ਕਰਦੇ ਆ ਉਹਨਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਦੀ ਹੈ ਸਰ ਤੁਸੀਂ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜੇ ਹੈਰੋਨ ਟੀਮ ਵਾਲੇ ਸੀਗੇ ਬਹੁਤ ਸਾਰਿਆਂ ਨੂੰ ਤੁਸੀਂ ਦਾਖਲ ਵੀ ਕਰਾਇਆ ਉਹਨਾਂ ਦੇ ਵਿੱਚ ਆਈਸਪੂਕ ਪੀਣ ਵਾਲੇ ਹੈਗੇ ਸੀਗੇ ਵਿੱਚ ਮਰੀਜ਼ ਮਿਲੇ ਸੀ ਆਈਸ ਵਾਲਾ ਬਹੁਤ ਘੱਟ ਮਿਲਿਆ ਜੀ ਬਟ ਇਹ ਨਵਾਂ ਟ੍ਰੈਂਡ ਆਪਾਂ ਸਮਝ ਸਕਦੇ ਆ ਕਿ ਵਿੱਚ ਵਿੱਚ ਟੈਸਟ ਕਰਦੇ ਰਹਿੰਦੇ ਆ ਸਬਸਟੀਟੂਟ ਟੂ ਹਿਰੋਇਨ ਔਰ ਜੋ ਆਪਾਂ ਨੂੰ ਰਿਪੋਰਟਸ ਤੋਂ ਪਤਾ ਲੱਗਦਾ ਕਿ ਸ਼ਾਇਦ ਅਫਗਾਨਿਸਤਾਨ ਦੇ ਵਿੱਚ ਜਿਹੜੀ ਪੋਪੀ ਕਲਟੀਵੇਸ਼ਨ ਵੀ ਘਟਾਈ ਗਈ ਹੈ ਉਹਦਾ ਵੀ ਇੱਕ ਰੀਜ਼ਨ ਹੈ ਕਿ ਉਹਦਾ ਇੱਕ ਸਬਸਟੀਟੂਟ ਲੱਭ ਰਹੇ ਜਲਦੀ ਜਿਹੜੇ ਨਾਰਕੋਸ ਸਮਗਲਰਜ਼ ਨੇ ਤਾਂ ਉਹਦਾ ਇਹ ਇਫੈਕਟ ਹੁੰਦਾ ਹੈ ਕਿ बार-बार ਆਪਾਂ ਨੂੰ ਕਿਸੇ ਨਾ ਕਿਸੇ ਟਾਈਮ 'ਚ ਵੱਡੀ ਕੁਆਂਟੀਟੀ ਦੇ ਵਿੱਚ ਇਹ ਚੀਜ਼ ਮਿਲਦੀ ਹੈ ਜਿਹੜੀ ਕਿ ਬਹੁਤ ਇਪੋਰਟੈਂਟ ਹੈ ਔਰ ਇਹਦੀ মানে ਆਪਾਂ ਸਮਝਦੇ ਆ ਕਿ ਨਸ਼ਾ ਹੈ ਉਹ ਬਹੁਤ ਤਿੱਖਾ ਹੈ ਸਰ ਗੈਸ ਲੈਵਲ ਦੇ ਦੇਸ ਲੈਵਲ ਦੇ ਸਰ ਤੁਸੀਂ ਕਹਿੰਦੇ ਜਿਹੜੇ ਨਾਲ ਜਿਹੜੇ ਜੁੜੇ ਹੋਣਗੇ 댓 ਮੀਨਸ ਉਹ ਜਿਵੇਂ ਵੱਡੀਆਂ ਪਾਰਟੀਆਂ ਯੂਜ਼ ਹੁੰਦੇ ਫਿਰ ਉਹ ਵੱਡੇ ਲੋਕੀ ਯੂਜ਼ ਕਰਦੇ ਪਿੱਛੇ ਵੱਡੇ ਨਾਮ ਹੋ ਸਕਦੇ ਜਿਹੜੇ ਯੂਜ਼ ਦੇ ਦੇਖੋ ਹੁੰਦੇ ਆ ਆਪਣੇ ਮੋਸਟ ਲਾਈਕਲੀ ਕੀ ਹੁੰਦਾ ਕਿ ਆਪਾਂ ਇਹ ਡਰਗ ਰੂਟ ਦੇ ਉੱਤੇ ਪੈਨੇ ਆ ਅਮਰਸਰ ਬਾਰਡਰ ਹੈ ਤਰਨਤਾਰ ਨੇਅ ایرিয়া ਇੱਥੋਂ ਅੱਗੇ ਵੀ ਜਾਂਦੀ ਹੈ ਟਵਰਡਸ ਨਿਊ ਡੈਲੀ ਐਂਡ ਬੰਬੇ ਵੱਡੇ ਸ਼ਹਿਰਾਂ ਚ ਵੀ ਜਾਂਦੀ ਹੈ ਟਰੱਕ ਉਹ ਅਕਸਰ ਆਪਾਂ ਨੂੰ ਪਤਾ ਵੀ ਲੱਗਦਾ ਪਹਿਲਾਂ ਵੀ ਫੜੇ ਗਏ ਆ ਕਨਸਾਈਨਮੈਂਟਸ ਸੋ ਅਜੇ ਦੀ ਪੁੱਛਗਿੱਛ ਜਾਰੀ ਹੈ ਪਾਕਿਸਤਾਨ ਬੇਸ ਬੰਦੇ ਹੀ ਇਹਨੂੰ ਵਾਰ-ਵਾਰ ਪੁਸ਼ ਕਰ ਰਹੇ ਆ ਔਰ ਮੈਂ ਸਮਝਦਾ ਕਿ ਇੱਕ ਸਾਜ਼ਿਸ਼ ਇਦਾਂ ਦੀ ਬਣਾਈ ਜਾ ਰਹੀ ਹੈ ਕਿ ਨਾਲ ਬੰਦਾ ਡੈਮੇਜ ਵੀ ਜਲਦੀ ਹੁੰਦਾ ਤੇ ਜਲਦੀ ਤਿਆਰ ਕਰਨੀ ਬੜੀ ਸੌਖੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਅਸਲ ਇਹ ਤਾਂ ਪਹਿਲਾਂ ਕੇਸ ਨੇ ਜੋ ਪਹਿਲਾਂ ਕਨਸਾਈਨਮੈਂਟ ਉਹ ਵਾਚ ਕੇ ਨਹੀਂ ਹੁਣੇ ਥੋੜੀ ਦੇਰ ਤੋਂ ਇਹ ਡਰਗ ਟ੍ਰੇਡ ਚ ਆਇਆ ਜੀ ਬਟ ਮੇਨ ਨਾ ਦੀ ਜਿਹੜੇ ਕਨੈਕਸ਼ਨ ਨੇ ਵਰਚੁਅਲ ਨੰਬਰਸ ਦੇ ਰਾਹੀਂ ਸੋਸ਼ਲ ਮੀਡੀਆ ਪਲੈਟਫਾਰਮਸ ਉਹਦੇ ਤੋਂ ਇਹ ਸਾਰਾ ਕੰਮ ਕਰਦੇ ਆ ਔਰ ਆਮ ਪਹਿਲਾਂ ਹੀ ਹੀਰੋਇਨ ਹੁੰਦੀ ਸੀਗੀ ਪਿੱਛੇ ਆਪਾਂ ਦੇਖਿਆ ਵੀ ਜਿਹੜੀ ਮਾਤਰਾ ਕਾਫੀ ਘਟੀ ਹੈ ਬਟ ਆਈ ਸਦਨੀ ਵੱਡੀ ਮਾਤਰਾ ਚ ਮਿਲੀ ਹੈ ਜੇ ਕਿ ਮਤਲਬ ਇੰਪੋਰਟੈਂਟ ਟ੍ਰੈਂਡ ਨੇ ਉਹ ਅਸੀਂ ਦੇਖ ਕੇ ਉਸ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕੋਰੀਅਨ ਨੇ ਇਹਨਾਂ ਨੂੰ ਪੇਮੈਂਟ ਕੋਈ ਕਹਿਣ ਵਾਲੀ ਨਹੀਂ ਇਹਨਾਂ ਨੂੰ ਇਹ ਵਾਦਾ ਕੀਤਾ ਹੈ ਉਹ ਵੀ ਗੱਲ ਚੱਲ ਰਹੀ ਹੈ ਡੈਫੀਨਿਟਲੀ ਕੰਮ ਤਾਂ ਲਾਲਚ ਵਾਸਤੇ ਕੀਤਾ ਜੀ ਔਰ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਜਿਹੜੇ ਯੂਥ ਨੇ ਉਹ ਬਹਿਕਾਵੇ ਚ ਆ ਜਾਂਦੇ ਮੈਂ ਹਰ ਵਾਰੀ ਤੁਹਾਡੇ ਮਾਧਿਅਮ ਨਾਲ ਇਹ ਗੱਲ ਨੂੰ ਜ਼ਰੂਰ ਫੋਕਸ ਲੈ ਆਈਦਾ ਕਿ ਆਪਣੀ ਲਾਈਫ ਨਾ ਗਵਾਓ ਇਦਾਂ ਆਪਣੀ ਸਿਹਤ ਵੀ ਖਰਾਬ ਕਰਦੇ ਹੋ ਔਰ ਇਹਦਾ ਜਿਹੜਾ ਬਹੁਤ ਹੀ ਵੱਡਾ ਆਈ ਵੁਡ ਸੇ ਬੈਡ ਇਫੈਕਟ ਹੈ ਆਪਣੀ ਹੈਲਥ ਤੇ ਪਰ ਉਪਰੋਂ ਤੁਸੀਂ ਫੜੇ ਵੀ ਜਾਣੇ ਹੋ ਤੇ ਲੀਗਲ ਕਾਰਵਾਈ ਤੁਹਾਡੇ ਤੇ ਹੀ ਹੁੰਦੀ ਹੈ ਬਾਹਰ ਬੈਠੇ ਲੋਕਾਂ ਦਾ ਕੁਝ ਜਾ ਨਹੀਂ ਰਿਹਾ ਸਰ ਇਹਨਾਂ ਦੀ ਏਜ ਕਿੰਨੀ ਹੈ ਕੰਮ ਤਾਂ ਹੀ ਕੀ ਹੈ ਜਿਹੜਾ ਗੁਰਸੇਵਕ ਸਿੰਘ ਹੈ ਜੀ ਇਹ 44 ਇਅਰਸ 34 ਇਅਰਸ ਦਾ ਹੈਗਾ 34 ਸਾਲ ਦਾ ਇਹ ਖੇਤੀਬਾੜੀ ਦਾ ਕੰਮ ਕਰਦਾ ਹੈ ਤਰਨਤਨ ਏਰੀਆ ਦੇ ਰਹਿਣ ਵਾਲਾ ਘਰੇਾਲੇ ਦਾ ਤਹਿਸੀਲ ਪੱਟੀ ਜਿਹੜਾ ਮਿਲਿਆ ਉਸ ਤੋਂ ਕੋਈ ਲਿੰਕ ਮਿਲਿਆ ਨਹੀਂ ਪਾਕਿਸਤਾਨ ਉਹ ਚੱਲ ਰਿਹਾ ਜੀ ਇਹ ਤੁਹਾਨੂੰ ਉਹੀ ਦੱਸਿਆ ਸਾਰੇ ਕੰਮ ਅਸੀਂ ਕਰ ਰਹੇ ਹਾਂ ਸਾਈਮਲਟੇਨਸਲੀ ਔਰ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ ਤੁਹਾਨੂੰ ਜਰੂਰ ਦੱਸਾਂਗੇ ਅਜੇ ਨਹੀਂ ਇਹ ਗੱਲ ਮੈਡੀਕਲ 'ਚ ਹੁਣ ਦੇਖਾਂਗੇ ਜੀ ਸਾਰਾ ਇਹਨਾਂ ਦਾ ਡੋਪ ਟੈਸਟ ਵੀ ਕਰਾਵਾਂਗੇ ਔਰ ਸਾਰਾ ਇਹਨਾਂ ਦਾ ਹੈਬਿਟਸ ਵੀ ਸਟੱਡੀ ਹੋ ਜਾਣਗੀਆਂ ਡਿਊਰਿੰਗ ਕੋਰਸ ਆਫ ਰਮਾਨ ਹੁਣੇ ਪੇਸ਼ ਕੀਤੇ ਜਾ ਰਿਹਾ ਤੇ ਇਹਨਾਂ ਤੋਂ ਫਿਰ ਰਮਾਨ ਲੰਮਾ ਲਵਾਂਗੇ ਉਸਤੇ ਸਾਰੀ ਟੈਕਨੀਕਲ ਤੇ ਜਿਹੜੀ ਔਨ ਗਰਾਉਂਡ ਇਨਵੈਸਟੀਗੇਸ਼ਨ ਹੈ ਉਹਨੂੰ ਅੰਜਾਮ ਦਿੱਤਾ ਜਾਏ 2 ਕਿਲੋ ਸਰ ਇੱਕ ਹਾਂਜੀ ਇਹ ਇਹਦੇ ਚ ਜੋ ਆਪਾਂ ਨੂੰ ਸਿੰਪਟੋਮੈਟਿਕ ਜਿੰਨੀਆਂ ਗੱਲਾਂ ਆਪਾਂ ਮੈਡੀਕਲ ਫੀਲਡ ਵਾਲੇ ਅਪਡੇਟੇ ਸਾਡੇ ਕੋਲ ਹੀ ਤੋਂ ਪੁੱਛਦੇ ਰਹਿੰਨੇ ਆ ਉਹਦੇ ਚ ਇਹੀ ਆਈ ਹੈ ਕਿ ਮਤਲਬ ਇਹ ਮੋਰ ਵਾਇਲੈਂਟ ਹੈ ਰੈਟਿਕ ਤੇ ਵਾਇਲੈਂਟ ਬਿਹੇਵੀਅਰ ਹੈ ਤੇ ਉਹਦੇ ਨਾਲ ਕਮਿਊਨਿਟੀ ਨੂੰ ਵੀ ਖਤਰਾ ਪੈਦਾ ਹੁੰਦਾ ਹੈ ਔਰ ਇਹ ਮਤਲਬ ਇਹ ਤੇ ਬੰਦਾ ਹੁੱਕ ਬਹੁਤ ਜਲਦੀ ਹੋ ਜਾਂਦਾ ਜਲਦੀ ਐਡਿਕਟ ਬਣ ਜਾਂਦਾ ਹੈ ਕੁਇ ਦੇ ਬਾਰੇ ਮੈਂ ਕੋਈ ਆਥੈਂਟਿਕ ਗੱਲ ਨਹੀਂ ਕਰ ਸਕਦਾ बिकॉज ਇਹ ਮੈਡੀਕਲ profession ਨਾਲ रिलेटेड ਕੁਐਸਚਨ ਹੈ ਬਟ ਡੈਫੀਨਟਲੀ ਇੱਕ ਮਾਰੀ ਚੀਜ਼ ਹੈ ਸਿੰਥੈਟਿਕ ਹੈ ਬਿਲਕੁਲ ਟੋਟਲੀ ਡੈਰੀਵੇਟਿਵ ਕਿਸੇ ਨੈਚੁਰਲ ਚੀਜ਼ ਦੀ ਹੈ ਹੀ ਨਹੀਂ ਸੋ ਉਹਦਾ ਡੈਮੇਜ ਤਾਂ ਡੈਫੀਨਟਲੀ ਹੁੰਦਾ ਹੀ ਹੈ